ਆਇਆ ਆ। ਅਸੀਂ ਪੈਸੇ ਸਾਰੇ ਮਹੱਲੇ ਤੋਂ ਇਕੱਠੇ ਕਰਕੇ, ਇਹ ਜਨਕਪੁਰੀ ਮੁਹੱਲਾ 14 ਨੰਬਰ ਗਲੀ ਆ, ਸਾਡੇ ਘਰਾਂ ਦੇ ਵਿੱਚ ਪਾਣੀ ਬਹੁਤ ਵੜਦਾ, ਇਸ ਕਰਕੇ ਅਸੀਂ ਬਣਾਇਆ। ਇੱਥੋਂ ਇੱਕ ਤੋਂ ਏ ਤੋਂ ਲੈ ਕੇ ਜ਼ੈਡ ਤੀਕਰ ਸਾਰੇ ਪੈਸੇ ਇਕੱਠੇ ਕਰਕੇ ਬਣਾਇਆ। ਦੋ ਤਿੰਨ ਬੰਦਿਆਂ ਨੂੰ ਵਿੱਚ ਤਕਲੀਫ ਆ, ਉਹ ਸਾਹਮਣੇ ਨਹੀਂ ਆ ਰਹੇ। ਉਹ ਸਾਹਮਣੇ ਆਣ ਸਾਡੇ, ਉਹਨਾਂ ਨੂੰ ਕੀ ਤਕਲੀਫ ਆ?
ਤੁਹਾਨੂੰ ਕੀ ਲੱਗਦਾ, ਕਿਹੜੇ ਬੰਦੇ ਨੇ, ਕਿਹੜੀ ਪਾਰਟੀ ਨੂੰ ਸੰਬੰਧ ਰੱਖਦਾ, ਪਤਾ ਕੁਛ?
ਸਾਨੂੰ ਨਹੀਂ ਹੁਣ ਪਤਾ, ਬੰਦਾ ਉਹ ਪਾਰਟੀ ਬਦਲਦੇ ਹੀ ਰਹਿੰਦੇ ਆ, ਦਲ ਬਦਲੂ ਬਦਲੂ ਬੰਦੇ ਇੱਥੇ। ਸਾਡੀ ਮੰਗ ਆ ਵੀ ਇਹ ਟੁੱਟਣਾ ਹੀ ਨਹੀਂ ਚਾਹੀਦਾ, ਇੰਨਾ ਹੀ ਉੱਚਾ ਰਹਿਣਾ ਚਾਹੀਦਾ। ਇਹਨੂੰ ਵਿਛਾ ਦਿਓ, ਅੱਗੇ ਨੂੰ ਕਰ ਦਿਓ।
ਜਾ ਕੇ ਕਿੱਦਾਂ ਨੀਵੇਂ ਹੋਏ ਵੇ ਆ।
ਨਹੀਂ, ਸਾਨੂੰ ਕਿਸੇ ਨੇ ਨਹੀਂ ਕਿਹਾ, ਸਾਨੂੰ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਅਸੀਂ ਤੋੜਨ ਲੱਗੇ ਆ। ਅਸੀਂ ਤੋੜਨ ਨਹੀਂ।
ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ ਆ। ਗਲੀ ਨੰਬਰ 14, ਗਲੀ ਨੰਬਰ 14 ਵਿੱਚ ਰਹਿੰਦੇ ਆ। ਇਹ ਅਸੀਂ ਬੰਨ ਬਣਵਾਇਆ ਸੀਗਾ, ਇਸ ਕਰਕੇ ਜਿੰਨਾ ਵੀ ਸੀਵਰੇਜ ਦਾ ਪਾਣੀ ਆ, ਸਾਰਾ ਗਲੀ ਦੇ ਅੰਦਰ ਜਾਂਦਾ ਸੀਗਾ। ਪੂਰਾ ਗੰਦ ਅੰਦਰ ਪਹੁੰਚ ਜਾਂਦਾ ਸੀਗਾ, ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਚਲੇ ਜਾਂਦਾ ਸੀ। ਇਸ ਕਰਕੇ ਇਹਨਾਂ ਨੇ, ਭਾਈ ਸਾਹਿਬ ਨੇ ਬਿਨਾਂ ਪੁੱਛਣ ਤੋਂ, ਜੋ ਵੀ ਠੇਕੇਦਾਰ ਆ, ਬਿਨਾਂ ਪੁੱਛਣ ਤੋਂ ਹੀ ਇਹ ਤੋੜਨਾ ਸ਼ੁਰੂ ਕਰ ਦਿੱਤਾ। ਪਰ ਇਹ ਅਸੀਂ ਤੋੜਨ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ। ਗਲੀ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਹਜੇ ਥੋੜੇ ਜਿਹਾ ਰੁਕ ਜਾਓ, ਦੀਵਾਲੀ ਦੇ ਦਿਨ ਚੱਲ ਰਹੇ ਆ, ਵੀ ਦੀਵਾਲੀ ਤੋਂ ਬਾਅਦ ਤੁਸੀਂ ਆਪਣੀ ਗਲੀ ਬਣਾ ਲਿਓ, ਕਿਉਂਕਿ ਬਾਰਿਸ਼ਾਂ ਵੀ ਹੁੰਦੀਆਂ ਆ। ਜਮਾਦਾਰ ਜਿਹੜਾ ਸਾਡਾ ਸਫਾਈ ਕਰਮਚਾਰੀ ਆ, ਉਹ ਆਉਂਦਾ ਆ, ਉਹਨੇ ਵੀ ਮੈਂ ਕਿਹਾ ਵੀ ਸਰਦਾਰ ਜੀ, ਇਹਨੂੰ ਥੋੜ੍ਹਾ ਜਿਹਾ ਨਾ ਬੰਦ ਕਰਾ ਦਿਓ, ਵੀ ਬੜਾ ਔਖਾ ਹੁੰਦਾ ਆ ਰੇੜਾ ਲੈ ਕੇ ਲੰਘਣਾ ਤੇ
ਪਾਣੀ ਮਹੱਲੇ ਨੂੰ ਡੁੱਬਦਾ, ਸਾਡੇ ਘਰ ਡੁੱਬਦੇ, ਅਸੀਂ ਪਾਣੀ ਕੱਢਦੇ ਆ।
ਬਹੁਤ ਜ਼ਿਆਦਾ।
ਸਾਡੇ ਇੰਨਾ ਇੰਨਾ ਪਾਣੀ ਵੜਦਾ, ਕੋਈ ਦੇਖਦਾ ਇੱਥੇ ਆ ਕੇ? ਸਾਡੇ ਘਰਾਂ 'ਚ ਸਾਨੂੰ ਤਕਲੀਫ ਆ। ਸਾਡੇ ਜਾ ਕੇ ਦੇਖੋ ਪਾਣੀ ਕਿੱਦਾਂ ਵੜਦਾ, ਘਰ ਸਾਡੇ ਨੀਵੇਂ ਹੋ ਗਏ। ਇੰਨੇ ਵਧੀਆ ਮਕਾਨ ਬਣਾਏ ਹੋਏ, ਸਾਡੇ ਨੀਵੇਂ ਹੋਈ ਜਾਂਦੇ ਆ। ਮੇਰਾ ਪੰਜਾਬ ਜੁਆਇੰਟ ਸਕੱਤਰ ਅਕਾਲੀ ਦਲ ਦੀ ਮੈਂ ਹੈਗੀ ਆ। ਸਾਡੀ ਇਹੀ ਮੰਗ ਆ ਵੀ ਬੰਨ ਟੁੱਟਣਾ ਨਹੀਂ ਚਾਹੀਦਾ। ਜਿਹੜੀ ਇਹਨਾਂ ਨੇ ਗਲੀ ਤੋੜੀ ਆ, ਇਹ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਬਣਨੀ ਚਾਹੀਦੀ।